ਹਾਂਜੀ, ਕਿਵੇਂ ਹੋ ਸਾਰੇ? ਪੰਜਾਬ ਦੇ ਬਹੁਤ ਹੀ ਮਸ਼ਹੂਰ ਕਲਾਕਾਰ ਤੇ ਕਮੇਡੀਅਨ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਉਹਨਾਂ ਦੀ ਮੌਤ ਨਾਲ ਪੰਜਾ ਸਾਰੇ ਪੰਜਾਬੀ ਨੂੰ ਬੜਾ ਦੁੱਖ ਹੋਇਆ ਤੇ ਪੰਜਾਬੀ ਇੰਡਸਟਰੀ ਨੂੰ ਬਹੁਤ ਬੜਾ ਘਾਟਾ ਪਿਆ। ਪਰ ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਆ ਕਿ ਜਿਹੜੇ ਕਲਾਕਾਰ ਸਵੇਰੇ ਜਸਵਿੰਦਰ ਸਿੰਘ ਭੱਲਾ ਜੀ ਦੇ ਘਰ ਗਏ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਨੂੰ ਭੱਲਾ ਜੀ ਨੂੰ ਸ਼ਰਧਾਂਜਲੀ ਦਿੱਤੀ, ਅਤੇ ਉਹੀ ਜਿਹੜੇ ਕਲਾਕਾਰ ਨੇ ਸ਼ਾਮ ਨੂੰ ਦੋ ਘੰਟੇ ਬਾਅਦ ਭੰਗੜੇ ਪਾ ਰਹੇ ਨੇ, ਮਨੋਰੰਜਨ ਕਰ ਰਹੇ ਨੇ, ਗਿੱਧੇ ਪਾ ਰਹੇ ਨੇ, ਗੀਤ ਗਾ ਰਹੇ ਨੇ। ਇਹ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ, ਇਹਦਾ ਇਹੀ ਚਿਹਰਾ ਆ। ਤੁਸੀਂ ਇੱਕ ਮਹਾਨ ਕਲਾਕਾਰ ਨੂੰ ਇਹੀ ਮਹਾਨਤਾ ਦਿੱਤੀ ਆ, ਇਹੀ ਸ਼ਰਧਾਂਜਲੀ ਦਿੱਤੀ ਆ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਇਹ ਸ਼ੋਅ ਕਿਉਂ ਕਰਵਾਇਆ ਜਾਂ ਇਹੋ ਜਿਹੇ ਸ਼ੋਅ ਕਰਨੇ ਨਹੀਂ ਚਾਹੀਦੇ। ਠੀਕ ਆ, ਕਰ ਲੈਂਦੇ, ਅੱਗੇ ਜਾ ਕੇ ਕਰ ਲੈਂਦੇ, ਉਹਨਾਂ ਦੇ ਭੋਗ ਤੋਂ ਬਾਅਦ ਕਰ ਲੈਂਦੇ, ਰੱਦ ਕਰ ਲੈਂਦੇ। ਰੱਦ ਕਰਨ ਨਾਲ ਕਿੰਨਾ ਕੁ ਨੁਕਸਾਨ ਹੋਣਾ ਹੋਣਾ ਸੀ ਤੁਹਾਡਾ? ਦਸ ਵੀਹ ਲੱਖ ਦਾ ਨੁਕਸਾਨ ਹੋ ਜਾਂਦਾ। ਦਸ ਵੀਹ ਲੱਖ ਤੁਹਾਡੇ ਲਈ ਇੰਨਾ ਕੁ ਆ ਜਿਵੇਂ ਕਿਸੇ ਗਰੀਬ ਦੇ ਦਸ ਵੀਹ ਰੁਪਈਏ ਦਾ ਨੁਕਸਾਨ ਹੋ ਗਿਆ ਹੋਵੇ। ਉਹਨਾਂ ਦੇ ਭੋਗ ਤੋਂ ਬਾਅਦ ਕਰ ਲੈਂਦੇ, ਇਹੋ ਜਿਹਾ ਸ਼ੋਅ ਕਰਨੇ ਸੀ। ਤੁਹਾਨੂੰ ਸ਼ਰਮ ਨਹੀਂ ਆਈ ਹੋਊਗੀ ਉੱਥੇ ਨੱਚਦਿਆਂ ਨੂੰ, ਟੱਪਦਿਆਂ ਨੂੰ, ਭੰਗੜੇ ਪਾਉਂਦਿਆਂ ਨੂੰ? ਚਲੋ ਉਹ ਤਾਂ ਇਹਨਾਂ ਨੇ ਤਾਂ ਜਿਹੜਾ ਕੁਛ ਕਰਨਾ ਸੀ ਕਰਨਾ ਸੀ, ਕਿਉਂਕਿ ਇਹਨਾਂ ਵਿੱਚੋਂ ਜ਼ਿਆਦਾਤਰ ਤਾਂ ਕੋਈ ਪੰਜਵੀਂ ਪਾਸ ਆ, ਕੋਈ ਅੱਠਵੀਂ ਫੇਲ ਆ, ਕੋਈ ਦਸਵੀਂ ਤੱਕ ਗਿਆ ਹੋਇਆ ਆ, ਇਹੋ ਜਿਹੇ ਨੇ ਇਹ। ਮੈਂ ਤਾਂ ਇਹਨਾਂ ਨੂੰ ਗਧੇ ਕਹੂੰਗਾ, ਕਿਉਂਕਿ ਪੈਸੇ ਦੀ ਦੌੜ ਵਿੱਚ ਦੌੜਨ ਵਾਲੇ ਇਹ ਗਧੇ ਨੇ। ਪਰ ਇਹਨਾਂ ਗਧਿਆਂ ਦੇ ਵਿੱਚ ਇੱਕ ਘੋੜਾ ਵੀ ਦੌੜ ਰਿਹਾ ਸੀ, ਉਹ ਘੋੜਾ ਜਿਹਨੂੰ ਅਸੀਂ ਲੰਮੀ ਰੇਸ ਦਾ ਘੋੜਾ ਵੀ ਕਹਿ ਸਕਦੇ ਹਾਂ। ਮੈਂ ਗੱਲ ਕਰ ਰਿਹਾ ਸਤਿੰਦਰ ਸਰਤਾਜ ਦੀ। ਉਹ ਭਰਾਵਾ, ਤੂੰ ਤਾਂ ਪੜ੍ਹਿਆ ਲਿਖਿਆ ਸੀ, ਸੂਝਵਾਨ ਸੀ, ਪ੍ਰੋਫੈਸਰ ਲੈਵਲ ਦਾ ਤੂੰ ਬੰਦਾ ਸੀ, ਤੂੰ ਤਾਂ ਸੋਚ ਲੈਂਦਾ ਵੀ ਯਾਰ ਇੱਕ ਕਹਿਰ ਦੀ ਮੌਤ ਹੋਈ ਵੀ ਆ, ਵੀ ਮੈਂ ਇਸ ਇਵੈਂਟ 'ਤੇ ਜਾ ਰਿਹਾ। ਇਹ ਤਾਂ ਸਾਲੇ ਅਨਪੜ੍ਹ ਹੈਗੇ ਜਿਹੇ ਜਿਹੇ ਹੈਗੇ। ਤੂੰ ਤਾਂ ਸੋਚ ਲੈਂਦਾ ਭਰਾਵਾ, ਤੈਨੇ ਤਾਂ ਬਿਲਕੁਲ ਵੀ ਨਹੀਂ ਸੋਚਿਆ ਹੈਗਾ। ਪੜ੍ਹੇ ਲਿਖੇ ਸਾਨੂੰ ਤਾਂ ਐਂ ਸੀ ਸਰ ਸਤਿੰਦਰ ਸਰਤਾਜ ਪੜ੍ਹਿਆ ਲਿਖਿਆ ਵਧੀਆ ਸੂਝਵਾਨ ਬੰਦਾ ਆ, ਤੂੰ ਵੀ ਇਹੋ ਜਿਹੇ ਉਹਦੇ ਸੋਚ ਪਹੁੰਚ ਗਿਆ। ਪਹਿਲਾਂ ਵੀ ਸਤਿੰਦਰ ਸਰਤਾਜ ਨਾਲ ਇਹ ਪਹਿਲੀ ਵਾਰ ਨਹੀਂ ਹੋਈ। ਕੇਰਾਂ ਇਹਨਾਂ ਨੇ ਆਪਣਾ, ਹੁਣ ਮੇਰੇ ਡੇਟ ਸਾਲ ਨਹੀਂ ਯਾਦ ਹੈਗਾ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮੌਕੇ ਵੀ ਇਹਨੇ ਇੱਕ ਇਵੈਂਟ ਰੱਖ ਲਿਆ ਸੀ ਬਾਹਰਲੇ ਦੇਸ਼ ਵਿੱਚ, ਉਦੋਂ ਵੀ ਇਹਨੂੰ ਬਹੁਤ ਲਾਹਨਤਾਂ ਪਈਆਂ ਸੀ। ਇਹ ਫੇਰ ਨਹੀਂ ਸਮਝਿਆ, ਹੁਣ ਦੁਬਾਰਾ ਇਹ ਫੇਰ ਦੇਖ ਲਓ ਉੱਥੇ ਪਹੁੰਚਿਆ ਆ। ਇਹ ਮਤਲਬ ਗਧਿਆਂ ਦੀ ਦੌੜ ਵਿੱਚ ਇੱਕ ਘੋੜਾ ਦੌੜਿਆ ਜਿਹੜਾ, ਉਹ ਹੁਣ ਗਧਾ ਹੀ ਹੋ ਗਿਆ। ਬਾਕੀ ਇਹ ਤਾਂ ਕਲਾਕਾਰਾਂ ਦੇ ਆਪਾਂ ਗੱਲ ਛੱਡੋ, ਹੁਣ ਗੱਲ ਕਰਦੇ ਆਪਾਂ ਗਿੱਪੀ ਗਰੇਵਾਲ ਅਤੇ ਆਪਣਾ ਗੁਰਪ੍ਰੀਤ ਸਿੰਘ ਘੁੱਗੀ ਜੀ। ਉਹਨਾਂ ਨੇ ਇਸ ਇਵੈਂਟ 'ਤੇ ਨਾ ਪਹੁੰਚ ਕੇ ਪੰਜਾਬੀ ਇੰਡਸਟਰੀ ਦਾ ਥੋੜ੍ਹਾ ਜਿਹਾ ਸਿਰ ਉੱਚਾ ਕੀਤਾ, ਨਹੀਂ ਇਹਨਾਂ ਨੇ ਤਾਂ ਬਾਕੀਆਂ ਦਾ ਤਾਂ ਸਿਰ ਨੀਵਾਂ ਹੀ ਕੀਤਾ ਆ। ਉਹ ਪਹੁੰਚੇ ਨਹੀਂ ਹੈਗੇ, ਇਹ ਬਹੁਤ ਵੱਡੀ ਮਤਲਬ ਉਹ ਸੀਗੀ ਖੁਸ਼ੀ ਦੀ। ਮੈਂ ਮਤਲਬ ਖੁਸ਼ੀ ਇਸ ਲਈ ਕਹਿ ਰਿਹਾ ਕਿ ਇਹ ਇਹਨਾਂ ਨੇ ਪੰਜਾਬੀ ਇੰਡਸਟਰੀ ਦਾ ਥੋੜ੍ਹੀ ਜਿਹੀ ਇੱਜ਼ਤ ਰੱਖ ਲਈ। ਮੈਂ ਖੁਸ਼ੀ ਇਸ ਲਈ ਕਹਿ ਰਿਹਾ, ਇਹ ਨਹੀਂ ਹੈਗਾ ਵੀ ਜਸਵਿੰਦਰ ਭੱਲਾ ਜੀ ਦਾ ਮੌਤ ਹੋ ਗਈ ਵੀ ਇਸ ਕਰਕੇ ਮੈਂ ਖੁਸ਼ੀ ਦੀ ਗੱਲ ਕਰਦਾ, ਪਰ ਇਹਨਾਂ ਨੇ, ਮੈਂ ਖੁਸ਼ੀ ਇਸ ਗੱਲ ਦੀ ਹੈ ਕਿ ਇਹਨਾਂ ਨੇ ਪੰਜਾਬੀ ਇੰਡਸਟਰੀ ਦੀ ਥੋੜ੍ਹੀ ਬਹੁਤੀ ਇੱਜ਼ਤ ਰੱਖ ਲਈ।
ਜਿਹੜੀਆਂ ਖਾਸ ਕਰਕੇ ਗਿੱਪੀ ਗਰੇਵਾਲ ਬਾਈ ਹੈ ਜਿਹੜਾ, ਉਹ ਹਮੇਸ਼ਾ ਭੱਲਾ ਸਾਹਿਬ ਜੀ ਦੇ ਵੀਡੀਓ ਪਾਉਂਦਾ ਰਹਿੰਦਾ ਸੀ। ਜਦੋਂ ਵੀ ਕੋਈ ਮਿੱਠਾ ਖਾਂਦੀ ਸੀ ਜਾਂ ਕੋਈ ਤਲੀ ਹੋਈ ਚੀਜ਼ ਖਾਂ- ਖਾਂਦੀ ਸੀ, ਉਹਨਾਂ ਨੂੰ ਰੋਕਦੇ ਸੀ, ਉਹਨਾਂ ਨੂੰ ਡੱਕਦੇ ਸੀ ਵੀ ਨਾ ਯਾਰ ਵੀ ਭਾਅ ਜੀ ਤੁਸੀਂ ਇਹ ਨਾ ਕਰੋ, ਤੁਸੀਂ ਇੱਦਾਂ ਨਾ ਕਰੋ, ਮਿੱਠਾ ਨਾ ਖਾਓ ਤੁਸੀਂ। ਬੜਾ ਰੋਕਦੇ ਸੀ, ਬੱਚਿਆਂ ਵਾਂਗੂ ਐਂ ਵੀ ਕਹਿੰਦੇ ਸੀ ਮੈਂ ਤੇਰੇ ਘਰ ਦੱਸ ਦੂੰਗਾ। ਜਿਵੇਂ ਆਪਾਂ ਕਿਸੇ ਜਵਾਕ ਨੂੰ ਕਹਿ ਦੇਣਾ ਵੀ ਤੇਰੇ ਅਸੀਂ ਮੈਂ ਤੇਰੇ ਘਰ ਦੱਸ ਦੂੰਗਾ, ਤੂੰ ਇੱਦਾਂ ਕਰਦਾ, ਉਹਨਾਂ ਨੂੰ ਇੱਦਾਂ ਰੋਕਦੇ ਰਹੇ ਨੇ, ਟੋਕਦੇ ਰਹੇ ਨੇ। ਜੇ ਉਹ ਵੀ ਇਸ ਅਵਾਰਡ 'ਤੇ ਪਹੁੰਚ ਜਾਂਦੇ ਨਾ, ਫਿਰ ਆਪਾਂ ਇਹਨੂੰ ਕੀ ਸਮਝਦੇ ਵੀ ਉਹ ਰੀਅਲ ਨਹੀਂ ਸੀ, ਉਹ ਰੀਲ ਸੀ। ਪਰ ਨਹੀਂ, ਇਹ ਗਿੱਪੀ ਗਰੇਵਾਲ ਜੀ ਨੇ ਇਹ ਸਾਬਤ ਕਰਤਾ ਕਿ ਉਹ ਸੱਚ ਰੀਅਲ ਸੀ, ਨਾ ਕਿ ਰੀਲ ਸੀ। ਉਹ ਸੱਚੀ ਉਹਨਾਂ ਦੀ ਕੇਅਰ ਕਰਦੇ ਸੀ, ਉਹਨਾਂ ਨੂੰ ਪਿਆਰ ਕਰਦੇ ਸੀ, ਉਹਨਾਂ ਦੇ ਪ੍ਰਤੀ ਉਹਨਾਂ ਦੀ ਹਮਦਰਦੀ ਸੀ ਪੂਰੀ। ਜੇ ਇਹ ਦੋਨੇ ਜਣੇ, ਖਾਸ ਕਰਕੇ ਗਿੱਪੀ ਗਰੇਵਾਲ ਇਸ ਸੋਚ ਜਾਂਦਾ ਨਾ, ਤਾਂ ਬਹੁਤ ਦੁੱਖ ਦੀ ਗੱਲ ਹੋ ਜਾਂਦੀ। ਬਾਕੀ ਤਾਂ ਚਲੋ ਇਹਨਾਂ ਦਾ ਹੁਣ ਇਹ ਗਏ ਨੇ, ਇਹਨਾਂ ਦਾ ਕਤੀੜਾ ਨੇ, ਇਹਨਾਂ ਨੂੰ ਕੀ ਕਹਿ ਸਕਦੇ ਹਾਂ। ਬਾਕੀ ਜਸਵਿੰਦਰ ਸਿੰਘ ਭੱਲਾ ਜੀ ਇੱਕ ਉਹ ਮਹਾਨ ਸ਼ਖਸੀਅਤ ਸੀ ਜਿਨ੍ਹਾਂ ਨੇ ਸਿਰਫ ਪੰਜਾਬੀਆਂ ਨੂੰ ਹਸਾਇਆ ਹੀ ਹੈ, ਕਦੇ ਵੀ ਰਵਾਉਣ ਦਾ ਕੰਮ ਨਹੀਂ ਕੀਤਾ। ਦੇਖੋ, ਗਾਣੇ ਗੂਣੇ ਤਾਂ ਹਰੇਕ ਗਾ ਲੈਂਦਾ ਆ, ਤੂੰ ਮੈਂ ਹਰੇਕ ਬੰਦਾ ਗਾ ਲੂਗਾ। ਸਭ ਤੋਂ ਵੱਡਾ ਕੰਮ ਹੈਗਾ ਕਿਸੇ ਨੂੰ ਹਸਾਉਣਾ, ਜੋ ਉਹਨਾਂ ਨੇ ਹਸਾਉਣ ਦਾ ਕੰਮ ਕੀਤਾ, ਇਹ ਬਹੁਤ ਵੱਡਾ ਉਹਨਾਂ ਦਾ ਉਹ ਕੰਮ ਸੀਗਾ ਹਸਾਉਣ ਵਾਲਾ। ਅਤੇ ਆਪਣੇ ਸਾਰੇ ਪੰਜਾਬੀਆਂ ਵੱਲੋਂ ਅਤੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਨੂੰ ਸ਼ਰਧਾਂਜਲੀ ਆ। ਅਤੇ ਇਹੋ ਜਿਹੇ ਜਿਹੜੇ ਕਲਾਕਾਰ ਨੇ ਜਿਨ੍ਹਾਂ ਨੂੰ ਦੁੱਕੀ ਤਿੱਕੀ ਦਾ ਨਹੀਂ ਪਤਾ ਹੈਗਾ ਵੀ ਕਹਿਰ ਦੀ ਮੌਤ ਹੋਈ ਹੈ, ਇਹੋ ਜਿਹੇ ਇਵੈਂਟ ਕਰਦੇ ਨੇ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ। ਨਾ ਇਹਨਾਂ ਦੀ ਫਿਲਮਾਂ ਦੇਖੋ, ਨਾ ਇਹਨਾਂ ਦੇ ਗਾਣੇ ਸੁਣੋ, ਮੈਂ ਤਾਂ ਇਹੀ ਕਹਿਣਾ ਆ। ਬਾਕੀ ਤੁਹਾਡੀ ਰਾਏ ਕੀ ਆ ਮੇਰੀ ਇਸ ਵੀਡੀਓ 'ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।